ਸੇਨਾ ਜੀ ਕਿੱਥੋਂ ਦੇ ਰਹਨ ਹਾਲੇ? ਅਜੀ ਸ਼ਾਬਾਹ। ਮੰਡੀ ਤੁਸੀਂ ਮਿਕਰਾਉਂਦੇ। ਇਹ ਤੁਹਾਡਾ ਬਸਾਖੀ ਵਾਪਰ ਮਿੱਟੀ ਹੈ। ਹਾਂ ਜੀ। ਅੱਛਾ। 6 ਕਰੋੜ। ਕਦੇ ਸੋਚਿਆ ਸੀਗਾ ਕਿ ਇਸ ਤਰ੍ਹਾਂ ਲੱਗਣਾ। ਹਾਂ ਜੀ। ਮੈਂ ਫਾਈਲ ਹੀ 15 ਸਾਲ ਤੋਂ ਪਾ ਰਿਹਾ ਮੈਂ। ਮਤਲਬ ਵਿਸ਼ਵਾਸ ਸੀ ਮਾਲ ਦੇ ਉੱਤੇ ਵੀ ਕੰਗਲਾ ਅੱਜ ਪਹਿਲਾਂ ਤਾਂ ਦੁਕਾਨ ਵਾਲੇ ਨੂੰ ਲੱਭੇ ਨਹੀਂ 3-4 ਦਿਨ ਬਾਅਦ ਤੁਸੀਂ ਲੱਭੇ। ਪਹਿਲਾਂ ਉਸ ਦਿਨ ਰਿਜ਼ਲਟ ਹੈ ਉਸ ਦਿਨ ਚੱਕ ਨਹੀਂ ਕੀਤਾ ਸੀ। ਹਾਂ ਜੀ। 19 ਦਿਨਾਂ ਮੈਂ ਟਿਕਟ ਪਾਈ ਆ। ਸਾਰੇ 6 ਉਹਦੇ ਲੱਗ ਸਕਦੇ। ਉਹਨੀਆਂ ਨੂੰ ਨਿਕਲ ਨਹੀਂ ਸੀ ਕਿ ਬਾਜ਼ਾਰ ਗਿਆ ਹੀ ਵੈਸੇ। ਤੇ ਫਿਰ ਉਹਦਾ ਜਲ ਨਹੀਂ ਆਉਂਦਾ ਫਿਰ ਮੈਂ ਕਿਹਾ ਚੱਲ ਦੇਖੀਏ ਜੀ ਸਮਾਨ ਲੈਣ ਗਿਆ ਸੀ 1000 ਰੁਪਏ ਮੇਰੇ ਕੋਲ ਸੀਗਾ ਮੈਂ ਕਾਰ ਨਹੀਂ ਦੱਸਿਆ ਇਹਨਾਂ ਨੂੰ ਮੈਂ ਟਿਕਟ ਪਾਈ ਆ ਲੈ ਕੇ ਟ੍ਰਾਂਕੇ ਚੱਲਦੀ ਜਦੋਂ ਕਾਰ ਆ ਕੇ ਦੱਸਿਆ ਕਿੰਦਾ ਤਾਂ ਮਾਹੌਲ ਸੀ ਯਕੀਨ ਹੋ ਗਿਆ ਉਹ ਕਾ ਉਹ ਮੰਨਦੇ ਨਹੀਂ ਪਹਿਲਾਂ ਫਿਰ ਉਹ ਨੰਬਰ ਲੰਗਾ ਚੈੱਕ ਕਰਦਾ ਨਾ ਦੇਖਦਾ ਫਿਰ ਇਹ ਚੰਡੀਗੜ੍ਹ ਸੀਗਾ ਚੰਡੀਗੜ੍ਹ ਜਿਹਨੂੰ ਕਿ ਫੋਨ ਕੀਤਾ ਇਹਨੇ ਨੰਬਰ ਮਿਲਿਆ ਉਮਰ ਕਿਨੇ ਤੁਹਾਡੀ 68 ਸਾਲ ਦੇ ਕੰਮ ਕੀ ਕਰਦੇ ਹੋ ਤੁਸੀਂ ਪਹਿਲਾਂ ਮੈਂ ਸਬਜ਼ੀ ਦਾ ਕੰਮ ਕਰਦਾ ਸੀ ਠੀਕ ਹੈ ਜੀ ਫਿਰ ਬੰਦ ਕਰ ਬੱਚੇ ਵੀ ਅੱਗੇ ਵੀ ਪੋਣੀਆ ਬੰਪਰ ਪੋਣੀਆ ਅੱਗੇ ਵੀ ਨਹੀਂ ਉਹ ਨਹੀਂ ਘਾ ਦੇਣਾ ਪੋਣਾ ਇੱਕ ਟਿਕ ਟਿਕ ਨਾ ਸ਼ੌਂਕੀਆ ਜ਼ੋਰ ਸੇ ਪਾਸੇ ਪਾਸੇ ਨਹੀਂ ਹੁਣ ਪਾਣੇ ਅੱਗੇ ਵੀ ਜੇ ਹੋ ਕਿਸੇ ਮੂਡ ਬਣ ਗਿਆ ਬੰਦਾ ਫਾਈ ਮੈਗਰ ਕੋ ਡਾਣੀ ਆ ਪੋਣਦਾ ਕਿ ਕਿਸਮ ਕਿਸਮ ਤੇ ਠੀਕ ਨਹੀਂ ਕੀ ਕਰਨਾ ਹੁਣ ਇੰਨੇ ਪੈਸੇ ਦਾ ਸੋਚਿਆ ਕੁਛ ਦੱਸ ਜਰਿਆ ਜੀ ਮਸਲੋ ਇੱਕ ਤਿੰਨ ਦੇ ਸਾਰੇ ਮਕਾਨ ਰੈਂਟਰ ਦੇ ਮਕਾਨ ਬਣਾਉਣਾ ਫੇ ਦੂਜਾ ਕੁਛ ਬੱਚੇ ਕਨੇਡਾ ਭੇਜਿਆ ਇਹਨਾਂ ਤੇ ਦੋਹਾਂ ਕੁੱਲ ਮਕਸੀਧ ਕਰਨੇ ਬੈਂਕਾਂ ਦੇ ਬਾਕੀ ਇਹ ਦੋਨੋਂ ਭਰਾਵਾ ਘਰ ਵਾਲੀ ਆ ਬਗਰਾਣੀਆਂ ਦੋਨੇ ਆਪੇ ਕੰਮ ਕਰਵਾਈ ਕਰਦੇ ਨੇ ਜੋ ਇਹ ਕਰਨਾ ਇਹਨਾਂ ਦੀ ਮੋਜ ਆ ਆਪਰ ਦੋ ਰੋਟੀਆਂ ਖਾਣੀਆਂ ਕਰੀ ਜੀ ਹਾਂ ਜੀ ਬਾਕੀ ਇਹਨਾਂ ਦੀ ਮੋਜ ਆ ਜੋ ਕਰਨਗੇ ਬਾਕੀ ਸਾਰੇ ਖਰਚਾ ਪਰਚਾ ਤੇ ਇਹੀ ਕਰਦੇ ਆ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਠੀਕ ਹੈ ਚੁੱਪ ਚੁੱਪ ਕਰਿਓ ਹਾਂ ਜੀ ਕੀ ਮੈਨੂੰ ਤੁਹਾਡੇ ਭਾਜੀ ਗੌਰਵ ਗੌਰਵ ਜੀ ਤਰਸੇਮ ਸਿੰਘ ਜੀ ਕੀ ਲੱਗਦਾ ਤੁਹਾਡੇ ਮੇਰੇ ਫਾਦਰ ਸਾਹਿਬ ਆ ਜੀ ਬਾਪੂ ਤੇ ਜੀ ਕੀ ਹੋ ਗਿਆ ਸੀ ਜਦੋਂ ਦੱਸਿਆ ਕਿ 6 ਕਰੋੜ ਦੀ ਲਾਟਰੀ ਲਗੀ ਹੈ ਭਾਜੀ ਮੈਂ ਐਕਚੁਅਲੀ ਕੈਨੇਡਾ ਤੋਂ ਆ ਤੇ ਜਦੋਂ ਕਾਲ ਆਈ ਸੀ ਨਾ ਮੰਮੀ ਦੀ ਮੰਮੀ ਦੀ ਕਾਲ ਆਈ ਸੀ WhatsApp ਤੇ ਤਾਂ ਬਸ ਉੱਥੇ ਪਈ ਸੀ ਮਾਰਨਿੰਗ ਦਾ ਆਈ ਥਿੰਕ 5 ਵਜੇ ਪਈ ਸੀ ਤੇ ਮੈਨੂੰ ਕਾਲ ਆਈ ਮੈਂ ਦੇਖੀ ਮੈਂ ਕਿਹਾ ਮੰਮੀ ਦੀ ਆ ਮੈਂ ਜਦੋਂ ਕਰੀ ਕਾਰੜੀ ਨੂੰ ਫੜਾ ਤਾਂ ਮੈਂ ਕਿਹਾ ਵਾਈਫ ਨੂੰ ਮੈਂ ਉਂਗਲ ਕਰ ਰਿਹਾ ਤਾਂ ਵਾਈਫ ਉਹਦਾ ਤਾਂ ਫੋਨ ਕੱਟ ਰਗਾ ਜਦੋਂ ਵਾਈਫ ਨੇ ਬੈਕ ਕਾਲ ਕੀਤੀ ਮੇਰੀ ਅੱਖ ਜੀ ਲੱਗੀ ਪਈ ਸੀ ਕਿ ਜਦੋਂ ਕਹਿੰਦਾ ਮੁਬਾਰਕਾਂ ਮੈਨੂੰ ਪਤਾ ਨਹੀਂ ਕਹਦੀਆਂ ਮੁਬਾਰਕਾਂ ਜਦੋਂ 6 ਕਰੋੜ ਦਾ ਨਾਲ ਮੈਨੂੰ ਮੜ ਅੱਖ ਜੀ ਆਟੋਮੈਟਿਕਲੀ ਖੁੱਲ ਗਈ 6 ਮ ਅਸੀਂ ਗੱਲ ਗੁਲ ਕੀਤੀ ਯਕੀਨ ਜਿਆਦਾ ਨਹੀਂ ਆ ਮੈਂ ਕਿਹਾ ਸ਼ਾਇਦ ਮੈਂ ਵੇਲੇ ਦੇਖਿਆ ਮੀ ਨਗੜਾ ਚੱਲਦਾ ਅਪ੍ਰੈਲ ਕੇ ਨਾ ਮੈਂ ਕਹਾਂ ਅਪ੍ਰੈਲ ਨੂੰ ਬਣਾ ਦੇਉ ਪਰ ਫਿਰ ਨਹੀਂ ਕਰਦੇ ਨਾ ਗੱਲ ਕੀਤੀ ਬਾਕੀ ਭਰਾਣਾ ਵੀ ਕਰ ਲਈ ਫਿਰ ਬੜੀ ਖੁਸ਼ੀ ਹੋਈ ਬਹੁਤ ਜਿਆਦੀ ਖੁਸ਼ੀ ਹੈ ਭਾਜੀ ਮਤਲਬ ਲਾਈਕ ਆਈ ਡੋਟ ਹੈਵ ਐਨੀ ਵਰਡਸ ਸੀਰੀਅਸਲੀ ਬਿਕੋਜ਼ ਮੈਂ ਕੈਨੇਡਾ ਜਾਗਾ ਮੈਂ ਆ ਤਾਂ ਐਟ ਦਾ ਟਾਈਮ ਫਲਾਈਟ ਕਰਾ ਲਈ ਨਾਟ ਜਸਟ ਬਿਕੋਜ਼ ਆਫ ਦਾ ਲਾਈਕ ਲੋਟਰੀ ਨਿਕਲੀ ਆ ਖੁਸ਼ੀ ਸੀ ਕਿ ਮੈਨੂੰ ਬਹਾਨਾ ਮਿਲ ਗਿਆ ਕਿ ਇਸ ਟਾਈਮ ਆਪਣੇ ਫੈਮਲੀ ਨਾਲ ਯੋਨ ਲਾਈਕ ਪਾਰਟ ਬਣਾ ਲਾਈਕ ਖੁਸ਼ੀ ਦਾ ਮਾਹੌਲ ਹੈਗਾ ਤੇ ਉਹ ਖੁਸ਼ੀ ਨੂੰ ਆਪਾਂ ਡਬਲ ਬਹੁਤ ਜ਼ਿਆਦਾ ਖੁਸ਼ ਆ ਪਾਜੀ ਯਾਰ ਬਹੁਤ ਜ਼ਿਆਦਾ ਮਤਲਬ ਇੱਕ ਇੱਕ ਹੰਦਾਨਾ ਦੇਖੋ ਪਾਜੀ ਮੇਰੀ ਤਾਂ ਹਜੇ ਮ ਜਵਾਨ ਆ ਮੈਂ ਕੈਨੇਡਾ ਚ ਬਹੁਤ ਪੈਸਾ ਕਮਾ ਲਿਆ ਜ਼ਿੰਦਗੀ ਚ ਪਰ ਬਾਪੂ ਮੇਰੇ ਨੂੰ ਮਲਾਂ ਇੱਕ ਰਾਜਾ ਯੂ نو ਲਾਈਕ ਰਾਜਾ ਅੰਮ੍ਰਾ ਬਾਪੂ ਮ ਬਹੁਤ ਖੁਸ਼ ਆ ਪਾਜੀ ਬਹੁਤ ਜ਼ਿਆਦਾ